ਆਸ਼ਾ ਨਹੀਂ, ਆਸ਼ਾ ਇਹ ਕੰਮ ਗਲਤ ਆ, ਜੇਬ 'ਚ ਨਹੀਂ ਪਾਣੇ, ਜਿੰਨੇ ਖਾਣੇ ਆ ਖਾ ਲਓ, ਜਿੰਨੇ ਖਾਣੇ ਆ ਖਾ ਲਓ, ਕੋਈ ਗੱਲ ਨਹੀਂ। ਸਹੀ ਹੈ, ਸਹੀ ਆ। ਓਕੇ ਓਕੇ, ਕਮੈਂਟ ਕਰਿਓ ਮੁੰਡਿਆਂ ਨੂੰ ਚਾਹ ਦਿੱਤੀ ਜਾਵੇ ਕਿ ਨਹੀਂ? ਨਹੀਂ ਦਿੱਤੀ ਜਾਵੇ, ਰਹਿਣ ਦਿਓ ਗਰਲਸ। ਉਹਨਾਂ ਦੀਆਂ ਨਜ਼ਰਾਂ ਇੰਨੀਆਂ ਤੇਜ਼ ਨੇ, ਤੁਹਾਡੇ ਕੱਪਾਂ 'ਚ ਗਲੀਆਂ ਹੋ ਜਾਣੀਆਂ ਨੇ। ਦੇਖ ਵਿਚਾਰੇ ਕਿੱਦਾਂ ਦੇਖ ਰਹੇ ਨੇ। ਲਓ ਜੀ ਚਾਹ ਪਾਰਟੀ। ਉਹ ਸੰਧਾਰੇ ਵਾਲੇ ਬਿਸਕੁਟ ਵੀ ਚੱਕੀ ਚੱਲੋ, ਉਹ ਸੰਧਾਰੇ ਵਾਲੇ ਬਿਸਕੁਟ ਉਹਦੇ ਉਹ ਤੋਂ ਵੀ ਲਈ ਚਲੋ। ਇਹ ਸਾਡੀ ਅਕੈਡਮੀ ਘੱਟ ਹੈ ਜੀ ਤੇ ਫੈਮਿਲੀ ਜ਼ਿਆਦਾ ਹੈ, ਠੀਕ ਹੈ। ਹਾਂਜੀ, ਇਹ 'ਚ ਕੀ ਹੋ ਗਿਆ ਜੀ? ਡਿਮਾਂਡ ਤੇ ਫਿਰ ਮੁੰਡਿਆਂ ਨੂੰ ਵੀ ਚਾਹ ਪਿਲਾ ਹੀ ਦਿੱਤੀ ਜਾਵੇ। ਚਲੋ ਜੀ, ਆਹ ਸੰਧਾਰੇ ਵਾਲੇ ਬਿਸਕੁਟ ਵੀ ਖਾਦੇ, ਇੱਥੇ ਰੱਖ ਦਿਓ। ਚੱਕੋ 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 ਚੱਕੋ। ਚਲੋ ਚਲੋ ਸ਼ਾਬਾਸ਼। ਉਹ ਸਾਰੇ ਹੀ ਚੱਕ ਕੇ ਲੈ ਗਿਆ, ਦੇਖੀ। ਇਹ ਤੁਹਾਡੀ ਉਹ ਸਾਰੀ ਖਤਮ ਕਰਨੀ ਆ ਹੁਣ। ਚੱਕ ਲੈ ਚੱਕ ਲੈ ਜਲਦੀ। ਬਸ ਛੱਡ ਦੇ, ਛੱਡ ਦੇ ਹੁਣ, ਛੱਡ ਦੇ। ਡਾਕਟਰ ਸਾਹਿਬ ਵੀ ਚੋਰੀ ਚੋਰੀ ਚੱਕੀ ਜਾਂਦੇ ਨੇ। ਲੈਂਦੇ ਆ ਨਜ਼ਾਰੇ ਲੈ। ਸਹੀ ਆ, ਸਹੀ ਆ, ਲੈਣੇ ਵੀ ਚਾਹੀਦੇ ਨੇ। ਆਪਾਂ ਪੀਵਾਂਗੇ ਕੌਫੀ ਥੋੜੀ ਜਿਹੀ। ਮੇਰੇ ਲਈ ਤਾਂ ਚੂਨ ਪੂਨ ਛੱਡੀ ਇਹਨਾਂ ਨੇ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਿ ਤੁਸੀਂ ਵੀ ਅਕੈਡਮੀ ਦੇ ਵਿੱਚ ਜਾ ਕੇ ਇਸੇ ਤਰ੍ਹਾਂ ਦੇ ਇੰਜੋਇਮੈਂਟ ਐਂਡ ਫਿਜ਼ੀਕਲ ਟ੍ਰੇਨਿੰਗ ਆ ਜਿਹੜਾ ਕਰਦੇ ਹੋ।
ਕਿਸੇ ਰੂਟ ਚੱਲ ਜਾਣਾ।